ਸ਼੍ਰੋਮਣੀ Akali Dal ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਨੂੰ ਚੋਣ ਲੜਾਉਣ ਦੇ ਲਈ ਗੰਭੀਰਤਾ ਦੇ ਨਾਲ ਸੋਚ ਰਿਹਾ ਹੈ। ਇਸ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਇਹਦੇ ਨਾਲ ਕੀ ਕੁਝ ਅਪਡੇਟ ਹੈ, ਹੋਰ ਕੁਝ ਇਹਦੇ ਉੱਤੇ ਵੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ। ਇਸ ਦੇ ਨਾਲ ਹੀ ਗੱਲਬਾਤ ਹੋਵੇਗੀ ਬੀਜੇਪੀ ਦੇ ਉਮੀਦਵਾਰ ਹੰਸ ਰਾਜ ਹੰਸ ਦੀ, ਕਿ ਉਹਨਾਂ ਨੇ ਜੋ ਕੁਝ ਕਿਸਾਨਾਂ ਦੇ ਵੱਲੋਂ ਵਿਰੋਧ ਕੀਤੇ ਜਾਣ ਤੋਂ ਬਾਅਦ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਕਿਸਾਨਾਂ ਦੇ ਕੋਲ ਜਾ ਕੇ ਬਿਨਾਂ ਨਾਮ ਲਏ ਕਿਸ ਲੀਡਰ ਦੇ ਉੱਤੇ ਤਿੱਖੇ ਹਮਲੇ ਕੀਤੇ ਨੇ ਕਿ ਕਾਲੇ ਕਾਨੂੰਨ ਬਣਾਉਣ ਦੇ ਵਿੱਚ ਪੰਜਾਬ ਦੇ ਉਹਨਾਂ ਲੀਡਰਾਂ ਦਾ ਵੱਡਾ ਯੋਗਦਾਨ ਹੈ, ਇਹਦੇ ਉੱਤੇ ਵੀ ਚਰਚਾ ਹੋਵੇਗੀ। ਇਸ ਤੋਂ ਇਲਾਵਾ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਗੜੇਮਾਰੀ ਦੇ ਉੱਤੇ ਜੋ ਬਿਆਨ ਦਿੱਤਾ ਗਿਆ, ਕਿਉਂਕਿ ਉਹਨਾਂ ਨੇ ਕਿਹਾ ਕਿ ਹਰ ਦਾਣੇ ਦੀ ਭਰਪਾਈ ਅਸੀਂ ਕਰਾਂਗੇ, ਇਸ ਨੂੰ ਲੈ ਕੇ ਲੋਕ ਵੀ ਤੰਜ ਕੱਸ ਰਹੇ ਨੇ, ਵਿਰੋਧੀ ਤੰਜ ਕੱਸ ਰਹੇ ਨੇ ਕਿ ਮੁਰਗੀ ਦੇ ਪੈਸੇ ਕਿੱਥੇ ਨੇ, ਬੱਕਰੀਆਂ ਦੇ ਪੈਸੇ ਕਿੱਥੇ ਨੇ, ਹੁਣ ਤੱਕ ਜਿਹੜੇ ਪਹਿਲੇ ਮੁਆਵਜ਼ੇ ਸੀ ਉਹ ਕਿੱਥੇ ਨੇ। ਇਸ ਨੂੰ ਲੈ ਕੇ ਵੀ ਸਰਕਾਰ ਨੂੰ ਘੇਰਿਆ ਜਾ ਰਿਹਾ। ਤੇ ਇਸ ਤੋਂ ਇਲਾਵਾ ਅੱਜ ਪੰਜਾਬ ਦੀ ਸਿਆਸਤ ਦੇ ਵਿੱਚ ਦੋ ਥਾਵਾਂ ਤੇ ਨਜ਼ਰ ਰਹੇਗੀ ਅਹਿਮ, ਇੱਕ ਪਟਿਆਲਾ ਤੋਂ ਬਾਗੀ ਟਕਸਾਲੀਆਂ ਦੇ ਕਾਂਗਰਸੀਆਂ ਦਾ ਰਾਜਪੁਰੇ 'ਚ ਇਕੱਠ, ਦੂਜਾ ਸੁਖਦੇਵ ਢੀਂਡਸੇ ਵੱਲੋਂ ਸਮਰਥਨਾਂ ਨਾਲ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ। ਇਹਨਾਂ ਦੋਨੇ ਮੀਟਿੰਗਾਂ ਅਹਿਮ ਨੇ ਅੱਜ ਪੰਜਾਬ ਦੀ ਸਿਆਸਤ ਦੇ ਵਿੱਚ। ਇਸ ਤੋਂ ਇਲਾਵਾ ਸਿਮਰਜੀਤ ਬੈਂਸ ਹੋਰੀ ਹੋ ਗਏ, ਉਹ Akali Dal ਦੇ ਸੰਪਰਕ ਦੇ ਵਿੱਚ ਚੱਲ ਰਹੇ ਨੇ। ਹੋ ਸਕਦਾ ਹੈ ਕਿ ਸੰਭਾਵਨਾ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ Akali Dal ਦੇ ਉਮੀਦਵਾਰ ਲੁਧਿਆਣਾ ਤੋਂ ਹੋਣ। ਜੇਕਰ ਲੁਧਿਆਣਾ ਤੋਂ ਉਮੀਦਵਾਰ ਹੁੰਦੇ ਨੇ ਤਾਂ ਕਿਹੋ ਜਿਹੇ ਸਮੀਕਰਨ ਰਹਿਣਗੇ ਲੁਧਿਆਣਾ ਸੀਟ ਦੇ ਉੱਤੇ। ਇਹਨਾਂ ਸਾਰੇ ਤਮਾਮ ਜਿਹੜੀਆਂ ਖਬਰਾਂ ਨੇ ਇਹਨਾਂ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚਿੱਲਾ ਜੀ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲਈਏ, ਫਿਰ ਕਰਦੇ ਹਾਂ ਖਬਰਾਂ ਦੇ ਉੱਤੇ ਚਰਚਾ। ਚਿੱਲਾ ਸਾਹਿਬ, ਤੁਹਾਡਾ ਸਵਾਗਤ ਹੈ ਜੀ puadh TV Punjab ਦੇ ਪ੍ਰੋਗਰਾਮ ਖਬਰਾਂ ਤੇ ਝਾਤ 'ਚ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਜੀ ਚਿੱਲਾ ਸਾਹਿਬ, ਕਿਵੇਂ ਵੇਖਦੇ ਹੋ ਖਡੂਰ ਸਾਹਿਬ ਤੋਂ Akali Dal ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਚੋਣ ਲੜਾਉਣ ਦੇ ਲਈ ਗੰਭੀਰਤਾ ਨਾਲ ਸੋਚ ਰਿਹਾ? ਕਿਹਾ ਜਾ ਰਿਹਾ ਕਿ ਇਹਦੀਆਂ ਤਿਆਰੀਆਂ ਵੀ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਕੀ ਕੁਝ ਅਪਡੇਟ ਹੈ? ਕੀ ਹੋ ਸਕਦਾ ਕਿ ਅੰਮ੍ਰਿਤਪਾਲ ਹੋਰਾਂ ਨੂੰ ਜਿੱਥੇ ਖਡੂਰ ਸਾਹਿਬ ਤੋਂ ਚੋਣ ਲੜਾਈ ਜਾ ਸਕਦੀ ਹੈ, ਕਿਉਂਕਿ ਪੰਥਕ ਸੀਟ ਮੰਨੀ ਜਾਂਦੀ ਹੈ ਖਡੂਰ ਸਾਹਿਬ?
ਮਨਦੀਪ ਜੀ, ਕੁਝ ਵੀ ਸੰਭਵ ਹੈ ਰਾਜਨੀਤੀ 'ਚ।
ਹੂੰ
ਭਾਵੇਂ ਕਿ ਤੁਸੀਂ ਦੇਖਿਆ ਹੋਣਾ ਕਿ Akali Dal ਅੰਮ੍ਰਿਤਪਾਲ ਦੇ ਵਿਰੁੱਧ ਬਹੁਤ ਬੋਲਦਾ ਰਿਹਾ।
ਜੀ।
Akali Dal ਦੇ ਵੱਡੇ ਵੱਡੇ ਆਗੂ ਕਹਿੰਦੇ ਰਹੇ ਕਿ ਪੰਜਾਬ ਸਰਕਾਰ ਜਾਣਬੁੱਝ ਕੇ ਅੰਮ੍ਰਿਤਪਾਲ ਨੂੰ ਹਵਾ ਦੇ ਰਹੀ ਹੈ, ਜਾਣਬੁੱਝ ਕੇ ਉਸਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਰਹੀ, ਪੰਜਾਬ ਦੇ ਡੀਜੀਪੀ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਬਹੁਤ ਕੁਝ ਕਿਹਾ Akali Dal ਨੇ।
ਹੂੰ ਹੂੰ ਜੀ। ਬਿਲਕੁਲ ਜੀ।
ਪਰ ਇਹ ਕਨਸੋਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਹੁਣ Akali Dal ਅੰਮ੍ਰਿਤਪਾਲ ਨੂੰ ਖਡੂਰ ਸਾਹਿਬ ਤੋਂ ਚੋਣ ਮੈਦਾਨ ਵਿੱਚ ਉਤਾਰਨ ਦੀ ਤਿਆਰੀ ਕਰ ਰਿਹਾ ਹੈ।
ਜੀ ਜੀ।
ਇਸ ਵਿੱਚ ਸੱਚ ਕੀ ਹੈ, ਝੂਠ ਕੀ ਹੈ, ਅਜੇ ਸਮੇਂ ਤੋਂ ਪਹਿਲੀ ਗੱਲ ਹੈ।
ਹੂੰ ਹੂੰ
ਪਰ ਇਹ ਜ਼ਰੂਰ ਹੈ ਵੀ ਕਹਿੰਦੇ ਗੰਭੀਰਤਾ ਨਾਲ ਸੋਚ ਰਹੇ ਨੇ ਸੁਖਬੀਰ ਸਿੰਘ ਬਾਦਲ, ਤੇ ਜਿਹੜੀ ਅੰਮ੍ਰਿਤਪਾਲ ਦੀ ਜਥੇਬੰਦੀ ਹੈ ਨਾ ਜੀ ਵਾਰਸ ਪੰਜਾਬ ਦੇ, ਉਹਦਾ ਖਡੂਰ ਸਾਹਿਬ ਹਲਕੇ 'ਚ ਚੰਗਾ ਪ੍ਰਭਾਵ ਦੱਸਿਆ ਜਾ ਰਿਹਾ ਹੈ।
ਜੀ, ਹੂੰ
ਤੇ ਇਹ ਵੀ ਹੈ ਕਿ ਉਹ ਜਿਹੜਾ ਖਡੂਰ ਸਾਹਿਬ ਖੇਤਰ ਹੈ ਸਾਰਾ, ਉਹ ਪੰਥਕ ਹਲਕਾ ਮੰਨਿਆ ਜਾਂਦਾ ਹੈ।
ਜੀ,
ਕਿਸੇ ਵੇਲੇ ਉਸ ਖੇਤਰ ਨੇ ਜਿਹੜੇ ਸਿਮਰਨਜੀਤ ਸਿੰਘ ਮਾਨ ਨੇ ਉਦੋਂ ਹਲਕਾ ਤਰਨ ਤਾਰਨ ਸ਼ਾਮਲ ਸੀ ਖਡੂਰ ਸਾਹਿਬ, ਜਿਹੜੇ ਮਾਨ ਸਿਮਰਨਜੀਤ ਸਿੰਘ ਮਾਨ ਨੇ ਉੱਨੀ ਸੌ ਉਣਾਨਵੇਂ ਚ ਚਾਰ ਲੱਖ ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿਤਾ ਕੇ ਜੇਲ੍ਹ ਚੋਂ ਬਾਹਰ ਲੈ ਕੇ ਆਏ ਸੀ ਖਡੂਰ ਸਾਹਿਬ ਖੇਤਰ ਦੇ ਜਿਹੜੇ ਵੋਟਰ ਨੇ।
ਹੂੰ ਜੀ। ਹੂੰ ਜੀ।
ਪਤਾ ਲੱਗਿਆ ਵੀ ਜਿਹੜੇ ਉਸ ਖੇਤਰ ਦੇ akali dal ਨੇ, ਉਹ akali dal ਦੇ ਆਗੂ ਨੇ, ਉਹ ਕਹਿ ਰਹੇ ਨੇ ਆਪਣੀ ਹਾਈ ਕਮਾਂਡ ਨੂੰ ਕਿ ਤੁਸੀਂ ਵਿਚਾਰ ਕਰੋ ਇਸ ਮਾਮਲੇ ਤੇ ਅੰਮ੍ਰਿਤਪਾਲ ਨੂੰ ਉਮੀਦਵਾਰ ਬਣਾਉਣ ਤੇ।
ਜੀ। ਹੂੰ।
ਤੇ ਇਹ ਵੀ ਪਤਾ ਲੱਗਿਆ ਕਿ ਸੁਖਬੀਰ ਸਿੰਘ ਬਾਦਲ ਨੇ ਗੰਭੀਰਤਾ ਨਾਲ ਲੈਂਦੇ ਇਸ ਸਾਰੇ ਮਾਮਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਦੀ ਇੱਕ ਦੀ ਕਹਿੰਦੇ ਡਿਊਟੀ ਵੀ ਲਾਈ ਹੈ ਵੀ ਕਿਉਂਕਿ ਉਹਨਾਂ ਦੇ ਚੰਗੇ ਸੰਬੰਧ ਮੰਨੇ ਜਾਂਦੇ ਨੇ ਅੰਮ੍ਰਿਤਪਾਲ ਨਾਲ।
ਜੀ।
ਇਹਦੇ ਪਿੱਛੇ ਜੇ ਆਪਾਂ ਸਿਆਸੀ ਤੌਰ ਤੇ ਇਸ ਗੱਲ ਇਹਨੂੰ ਦੇਖਣਾ ਹੋਵੇ ਮਨਦੀਪ ਜੀ, akali dal ਹੋ ਸਕਦਾ ਵੀ ਇੱਕ ਤੀਰ ਨਾਲ ਦੋ ਨਿਸ਼ਾਨੇ ਕਰਨਾ ਚਾਹੁੰਦਾ ਹੋਵੇ।
ਹੂੰ ਜੀ।
ਇੱਕ ਕਿਉਂਕਿ ਜਿਹੜਾ ਬਹੁਤ ਵੱਡਾ ਜਿਹੜੀ ਸਿੱਖ ਵੋਟ ਹੈ ਨਾ ਜੀ, ਪਿਛਲੇ ਦਿਨਾਂ 'ਚ ਖਾਸ ਕਰਕੇ ਸਿੱਖ ਨੌਜਵਾਨ ਹੈ, ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ ਕਿੰਨੀਆਂ ਵੱਡੀਆਂ ਵੱਡੀਆਂ ਗਾਲਾਂ akali dal ਨੂੰ ਤੇ ਬਾਦਲ ਪਰਿਵਾਰ ਨੂੰ ਕੱਢਦੇ ਨੇ।
ਹੂੰ। ਬਿਲਕੁਲ।
ਕਾਫੀ ਸਾਰੀ ਨਫ਼ਰਤ ਅੱਜ ਵੀ ਜਿਹੜਾ ਖਾਸ ਕਰਕੇ ਗਰਮ ਖਿਆਲੀ ਜਿਹੜਾ ਸਿੱਖ ਨੌਜਵਾਨ ਮੰਨਿਆ ਜਾਂਦਾ ਹੈ, ਉਹਨਾਂ ਦੇ ਦਿਲਾਂ 'ਚ ਅੱਜ ਵੀ akali dal ਪ੍ਰਤੀ ਕਾਫੀ ਗੁੱਸਾ ਹੈ, ਅਜੇ ਵੀ ਉਹ akali dal ਦੇ ਨੇੜੇ ਨਹੀਂ ਲੱਗ ਰਹੇ।
ਜੀ।
ਤੇ akali dal ਹੁਣ ਹਰੇਕ ਹਰ ਕੋਸ਼ਿਸ਼ ਕਰ ਰਿਹਾ ਹੈ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਤੋੜਨ ਤੋਂ ਪਹਿਲਾਂ ਵੀ, ਸਮਝੌਤਾ ਕਰਨ ਦੇ ਵੀ ਜਦੋਂ ਰੌਂਚ ਸੀ, ਕਿਉਂਕਿ akali dal ਨੂੰ ਜਿਹੜਾ akali dal ਦਾ ਕਿਸੇ ਵੇਲੇ ਸਿੱਖ ਜਿਹੜੀ ਵੋਟ ਸੀ ਨਾ ਜੀ, ਉਹ akali dal ਦੀ ਵੋਟ ਹੁੰਦੀ ਸੀ।
ਹੂੰ। ਹੂੰ। ਬਿਲਕੁਲ।
ਕਿਸੇ ਵੇਲੇ ਜਿਹੜੇ ਬਜ਼ੁਰਗ ਸੀ ਸਿੱਖ, ਖਾਸ ਕਰਕੇ ਸਿੱਖ ਪਰਿਵਾਰਾਂ ਦੇ, ਉਹ ਤੱਖੜੀ ਨੂੰ ਬਾਬੇ ਨਾਨਕ ਦੀ ਤੱਖੜੀ ਨਾਲ ਵੀ ਤੁਲਨਾ ਦੇ ਦਿਆ ਕਰਦੇ ਸੀ।
ਜੀ।
akali dal ਦਾ ਜਿਹੜਾ ਚੋਣ ਨਿਸ਼ਾਨ ਹੈ, ਜਿਹੜਾ ਸਿੱਖ ਵੋਟ ਸੀ ਉਹ akali dal ਉਹਨੂੰ ਆਪਣੀ ਵੋਟ ਗਿਣਦਾ ਸੀ ਵੀ ਇਹ ਵੀ ਸਾਡੀ, ਤੇ ਵੋਟਰ ਵੀ ਸਮਝਦੇ ਸੀ ਵੀ ਇਹ ਪੰਥ ਦੀ ਜਮਾਤ ਹੈ akali dal.
ਹੂੰ। ਹੂੰ।
ਪਰ ਪਿਛਲੇ ਤੁਸੀਂ ਦੋ ਤਾਂ ਵਿਧਾਨ ਸਭਾ ਚੋਣਾਂ 'ਚ akali dal ਦਾ ਕੀ ਹਸਰ ਹੋਇਆ ਆਪਾਂ ਸਾਰਿਆਂ ਨੇ ਦੇਖਿਆ ਹੈ, ਤੇ ਜਿਹੜੀ ਸਿੱਖ ਵੋਟ ਹੈ ਪੂਰੀ ਦੀ ਪੂਰੀ akali dal ਦੀ ਕਮਾਂਡ ਹੇਠੋਂ ਨਿਕਲ ਚੁੱਕੀ ਹੈ।
ਬਿਲਕੁਲ। ਹੂੰ।
ਇਸ ਕਰਕੇ ਹੁਣ ਸੁਖਬੀਰ ਸਿੰਘ ਬਾਦਲ ਬਹੁਤ ਗੰਭੀਰਤਾ ਨਾਲ ਦੁਬਾਰਾ ਫੇਰ akali dal ਨੂੰ ਪੰਥਕ ਚਿਹਰੇ ਵਜੋਂ ਉਭਾਰਨ ਲਈ ਆਪਣੇ ਆਪ ਨੂੰ ਤੇ ਪਾਰਟੀ ਨੂੰ ਪੰਥਕ ਪਾਰਟੀ ਵਜੋਂ ਉਭਾਰਨ ਲਈ ਉਹ ਕੋਈ ਕਸਰ ਹੁਣ ਬਾਕੀ ਛੱਡ ਨਹੀਂ ਰਹੇ। ਉਹਨਾਂ ਨੇ ਅਕਾਲ ਤਖਤ ਸਾਹਿਬ ਜਾ ਕੇ ਪਿਛਲੇ ਦਿਨੀ ਮੁਆਫੀ ਵੀ ਮੰਗੀ ਸੀ ਗਲਤੀਆਂ ਦੀ।
ਜੀ। ਹੂੰ।
ਸੋ ਇਸ ਕਰਕੇ ਇਵੇਂ ਲੱਗਦਾ ਮੈਨੂੰ ਮਨਦੀਪ ਜੀ ਕਿ ਇਹ ਹੋਏਗਾ akali dal ਨੂੰ ਵੀ ਇੱਕ ਤਾਂ ਅੰਮ੍ਰਿਤਪਾਲ ਸਿੰਘ ਨੂੰ ਜੇ ਆਪਾਂ ਚੋਣ ਮੈਦਾਨ 'ਚ ਲੜਾਉਂਦੇ ਹਾਂ ਤਾਂ ਜਿਹੜਾ ਗਰਮ ਖਿਆਲੀ ਸਿੱਖ ਨੌਜਵਾਨ ਹੈ ਤੇ ਦੂਜੇ ਸਿੱਖ ਵੀ ਨੇ, ਵੀ ਹੋ ਸਕਦਾ ਸਾਰੇ ਪੰਜਾਬ 'ਚ ਸਾਨੂੰ ਇਹਦਾ ਲਾਭ ਮਿਲ ਜਾਵੇ ਅੰਮ੍ਰਿਤਪਾਲ ਨੂੰ ਜਿਹੜਾ ਉਮੀਦਵਾਰ ਬਣਾਉਣ ਨਾਲ।
ਜੀ। ਹੂੰ। ਬਿਲਕੁਲ।
ਤੁਸੀਂ ਤੁਹਾਨੂੰ ਇਹ ਵੀ ਯਾਦ ਹੋਵੇਗਾ ਕਿ ਪਿਛਲੇ ਦਿਨਾਂ 'ਚ ਜਦੋਂ akali dal ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੁੰਦਾ ਹੁੰਦਾ ਐਨ ਸਿਰੇ ਤੇ ਮੌਕੇ ਤੇ ਟੁੱਟਿਆ ਸੀ, ਜਦੋਂ ਕਹਿੰਦੇ ਇੱਕ ਦੂਜੇ ਨੇ ਦੋਨਾਂ ਨੂੰ ਬਰਫੀਆਂ ਦੀਆਂ ਪਲੇਟਾਂ ਮੰਗਵਾ ਲਈਆਂ ਸੀ ਇੱਕ ਦੂਜੇ ਦੇ ਮੂੰਹ 'ਚ ਪਾਉਣ ਲਈ, ਦੋਵੇਂ ਵੱਡੇ ਆਗੂਆਂ ਨੇ ਦਿੱਲੀ ਜਾ ਕੇ, ਤਿਆਰੀ ਸੀ ਬਸ ਐਲਾਨ ਹੋਣਾ ਬਾਕੀ ਸੀ।
ਹੂੰ। ਬਿਲਕੁਲ ਬਿਲਕੁਲ। ਜੀ ਜੀ। ਬਾਕੀ ਜੀ ਬਿਲਕੁਲ ਜੀ।
ਉਦੋਂ ਵੀ ਕਹਿੰਦੇ ਦੋ ਜਾਂ ਤਿੰਨ ਮੰਗਾਂ ਅਜਿਹੀਆਂ ਸੀ ਜਿਹੜੇ ਕਿਉਂਕਿ ਚੋਣ ਜਾਬਤਾ ਲੱਗ ਚੁੱਕਿਆ ਸੀ, ਕਿਸਾਨਾਂ ਦੀ ਕੋਈ ਬਹੁਤੀ ਵੱਡੀ ਮੰਗ ਮੰਨੀ ਨਹੀਂ ਸੀ ਜਾ ਸਕਦੀ।
ਉਦੋਂ ਵੀ ਸੁਖਬੀਰ ਸਿੰਘ ਬਾਦਲ ਨੇ ਕਹਿੰਦੇ ਅਮਿਤ ਸ਼ਾਹ ਕੋਲੇ ਜਿਹੜੇ ਉਹਨਾਂ ਦੇ ਵਿੱਚ ਨੂੰ ਸਾਲਸ ਸੀ, ਜਿਹੜੇ ਵਿਚੋਲੇ ਸੀ, ਉਹਨਾਂ ਤੱਕ ਇਹੀ ਗੱਲ ਉਭਾਰੀ ਸੀ ਕਿ ਸਾਡੀਆਂ ਜੇ ਚਲੋ ਕਿਸਾਨਾਂ ਨੂੰ ਤੁਸੀਂ ਕੋਈ ਵਾਅਦਾ ਕਰ ਲਿਓ, ਪਰ ਇਸ ਦੇ ਨਾਲ ਨਾਲ ਤੁਸੀਂ ਇਹ ਜ਼ਰੂਰ ਹੈ ਵੀ ਜਿਹੜੇ ਦੂਜੇ ਨੇ ਇਹ ਬੰਦੀ ਸਿੰਘ ਨੇ ਬੰਦੀ ਸਿੰਘ ਨੇ ਵੀ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਜੇਲ੍ਹਾਂ ਚੋਂ ਜਿਹੜਾ ਬਾਹਰ ਕੱਢੋ ਜਿਨ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ।
ਜੀ
ਤੇ ਜਿਹੜੇ ਅੰਮ੍ਰਿਤਪਾਲ ਨੇ ਇਹ ਇਹ ਵੀ ਇੱਕ ਮੰਗ ਰੱਖੀ ਸੀ Akali Dal ਨੇ ਮਨਦੀਪ ਜੀ ਕਿ ਵੀ ਜਿਹੜੇ ਅੰਮ੍ਰਿਤਪਾਲ ਸਿੰਘ ਅਸਾਮ ਦੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ ਤੇ ਉਹਨਾਂ ਦੇ ਸਾਥੀ ਨੇ, ਵੀ ਜੇ ਤੁਸੀਂ ਜੇ ਪੰਜਾਬ ਸਰਕਾਰ ਨਹੀਂ ਵੀ ਮੰਨਦੀ ਉਹਨਾਂ ਨੂੰ ਪੰਜਾਬ 'ਚ ਲਿਆਉਣ ਲਈ, ਤਾਂ ਘੱਟੋ ਘੱਟ ਤੁਸੀਂ ਉਹਨਾਂ ਨੂੰ ਦਿੱਲੀ ਜਾਂ ਹਰਿਆਣੇ 'ਚ ਲੈ ਕੇ ਆਓ। ਸੋ ਕਹਿਣ ਤੋਂ ਭਾਵ ਕਿ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜਾ Akali Dal ਹੈ ਉਹਦੀਆਂ ਸੁਰਾਂ ਕਾਫੀ ਨਰਮ ਨੇ ਅੰਮ੍ਰਿਤਪਾਲ ਪ੍ਰਤੀ, ਤੇ ਲਗਾਤਾਰ ਸ਼੍ਰੋਮਣੀ ਕਮੇਟੀ ਰਾਹੀਂ ਉਹ ਉਹਨਾਂ ਨੂੰ ਜਿਹੜੀ ਕਾਨੂੰਨੀ ਸਹਾਇਤਾ ਵੀ ਮੁਹੱਈਆ ਕਰਾ ਰਹੇ ਨੇ ਸ਼੍ਰੋਮਣੀ Akali Dal ਵਾਲੇ। ਇਸ ਕਰਕੇ ਮੈਨੂੰ ਇਹ ਲੱਗ ਰਿਹਾ, ਜਦੋਂ ਹੁਣ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਣਾ ਭੁੱਖ ਹੜਤਾਲ ਕੀਤੀ ਸੀ ਅੰਮ੍ਰਿਤਪਾਲ ਨੇ ਡਿਬਰੂਗੜ੍ਹ ਜੇਲ੍ਹ ਵਿੱਚ, ਉਦੋਂ ਵੀ ਸ੍ਰੀ ਅਕਾਲ ਤਖਤ ਸਾਹਿਬ ਨੇ ਦਖਲ ਦਿੱਤਾ। ਤੇ ਉਹ ਦਖਲ ਕਿਹੜਾ ਮਨਦੀਪ ਜੀ ਤੁਹਾਨੂੰ ਪਤਾ ਹੀ ਹੈ ਨਾ ਵੀ ਜਿਹੜੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਸ ਤੇ ਪ੍ਰਭਾਵ ਤਾਂ ਹੈਗਾ ਨਾ ਜੀ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਜਾਂ ਬਾਦਲ ਪਰਿਵਾਰ ਦਾ।
ਬਿਲਕੁਲ ਬਿਲਕੁਲ।
ਇਸ ਕਰਕੇ ਉਹਨਾਂ ਦੀ ਸਹਿਮਤੀ ਤੋਂ ਬਿਨਾਂ ਤਾਂ ਕੋਈ ਦਖਲ ਨਹੀਂ ਦਿੱਤਾ ਹੋਣਾ ਉੱਥੇ, ਉਹਨਾਂ ਨੇ ਹੀ ਉੱਥੇ ਜਾ ਕੇ ਭੁੱਖ ਹੜਤਾਲ ਖੁਲਵਾਈ ਸੀ। ਸੋ ਹੁਣ ਜਿਹੜਾ Akali Dal ਹੈ, ਬਿਕਰਮ ਮਜੀਠੀਆ ਵੀ ਲਗਾਤਾਰ ਹੁਣ ਅੰਮ੍ਰਿਤਪਾਲ ਦੀ ਗੱਲ ਕਰਦੇ ਨੇ, ਜਿਹੜੇ ਪਹਿਲਾਂ ਉਹਨਾਂ ਦੇ ਵਿਰੋਧ 'ਚ ਬੋਲਦੇ ਰਹੇ ਨੇ, ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਪਹਿਲਾਂ ਵਿਰੋਧ 'ਚ, ਹੁਣ ਉਹਨਾਂ ਦੇ ਹੱਕ 'ਚ ਬੋਲਦੇ ਨੇ। ਤਾਂ ਮੈਨੂੰ ਕਿਤੇ ਨਾ ਕਿਤੇ ਜ਼ਰੂਰ ਲੱਗਦਾ ਵੀ Akali Dal ਜ਼ਰੂਰ ਦੀ ਸੁਰ ਜਿਹੜੀ ਹੈਗੀ ਹੈ ਅੰਮ੍ਰਿਤਪਾਲ ਪ੍ਰਤੀ ਬਹੁਤ ਨਰਮ ਹੈ, ਭਾਵੇਂ ਕਿ ਇਹ ਕਹਿਣਾ ਸੌਖਾ ਨਹੀਂ ਕਿ ਉਮੀਦਵਾਰ ਬਣਾਇਆ ਜਾਵੇਗਾ ਜਾਂ ਨਹੀਂ। ਮੈਂ ਖੁਦ ਵੀ ਕੋਸ਼ਿਸ਼ ਕੀਤੀ ਸੀ, ਜਿਹੜੇ ਸਾਲਸੀ ਜਿਹੜਾ ਜ਼ਿਕਰ ਆ ਰਿਹਾ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਜੀ ਦਾ ਵੀ ਸ਼ਾਇਦ ਉਹ ਸਾਲਸ ਵਾਲੀ ਭੂਮਿਕਾ ਨਿਭਾ ਰਹੇ ਨੇ ਇਸ ਮਾਮਲੇ 'ਚ, ਪਰ ਮੇਰੀ ਉਹਨਾਂ ਨਾਲ ਗੱਲ ਨਹੀਂ ਹੋ ਸਕੀ। ਮੈਂ ਕੋਸ਼ਿਸ਼ ਕੀਤੀ ਸੀ ਸੱਚ ਜਾਣਨ ਦੀ ਕਿ ਸੱਚ ਕੀ ਹੈ ਇਸ ਖਬਰ ਦੇ ਪਿੱਛੇ। ਸੋ ਮਨਦੀਪ ਜੀ, ਇਹ ਖਬਰ ਜ਼ਰੂਰ ਚਰਚਾ 'ਚ ਹੈ ਵੀ Akali Dal ਸੰਭਾਵਨਾਵਾਂ ਤਲਾਸ਼ ਰਿਹਾ ਹੈ ਤੇ ਅਗਲੇ ਦਿਨਾਂ 'ਚ ਉਮੀਦਵਾਰ ਬਣਦੇ ਨੇ ਅੰਮ੍ਰਿਤਪਾਲ ਸਿੰਘ। ਉਹ ਜੇ Akali Dal ਜੇ ਬਣਾਉਂਦਾ ਹੈ ਤਾਂ ਉਹ ਖੁਦ ਹਾਂ ਕਰਦੇ ਨੇ ਜਾਂ ਨਹੀਂ ਕਰਦੇ, ਇਹ ਵਕਤ ਦੱਸੇਗਾ ਜੀ।
ਬਿਲਕੁਲ ਜੀ। ਤੇ ਜਿਵੇਂ ਖਡੂਰ ਸਾਹਿਬ ਦੀ ਗੱਲਬਾਤ ਕੀਤੀ ਤੇ ਇਸੇ ਤਰ੍ਹਾਂ ਲੁਧਿਆਣਾ ਦੀ ਸੀਟ ਨੂੰ ਲੈ ਕੇ ਵੀ ਹੁਣ ਚਰਚਾ ਨਵੀਂ ਛਿੜ ਪਈ ਹੈ। ਕਹਿੰਦੇ ਬੈਂਸ ਭਰਾ ਹੁਣ sukhbir badal ਦੇ ਸੰਪਰਕ ਦੇ ਵਿੱਚ ਨੇ, ਸੰਭਾਵਨਾ ਇਹੀ ਨੇ ਕਿ ਲੁਧਿਆਣਾ ਤੋਂ Akali Dal ਦੇ ਉਮੀਦਵਾਰ ਉਹ ਵੀ ਹੋ ਸਕਦੇ ਨੇ ਸਿਮਰਜੀਤ ਬੈਂਸ। ਹੁਣ ਰੇੜਕਾ ਕੀ ਹੈ, ਕਿੱਥੇ ਮਤਲਬ ਪੇਚ ਫਸਿਆ ਹੋਇਆ, ਕੀ ਕੁਝ ਅਪਡੇਟ ਹੈ ਜਿਹਦੇ ਨਾਲ ਸੰਬੰਧਿਤ?
ਮਨਦੀਪ ਜੀ, ਜਿਹੜੇ ਬੈਂਸ ਭਰਾ ਨੇ ਸਿਮਰਜੀਤ ਬੈਂਸ ਤੇ ਬਲਵਿੰਦਰ ਸਿੰਘ ਬੈਂਸ, ਦੇਖੋ ਉਹਨਾਂ ਦਾ ਵੱਡਾ ਆਧਾਰ ਹੈ। ਪਹਿਲਾਂ ਮੈਂ ਚੋਣ ਲੜ ਚੁੱਕੇ ਨੇ ਉਹ, ਆਪਣੀ ਉਹਨਾਂ ਨੇ ਪਾਰਟੀ ਬਣਾਈ ਹੋਈ ਹੈ ਲੋਕ ਇਨਸਾਫ ਪਾਰਟੀ, ਤੇ ਵੀਹ ਸੌ ਉੱਨੀ ਦੀਆਂ ਲੋਕ ਸਭਾ ਚੋਣਾਂ 'ਚ ਵੀ ਉਹਨਾਂ ਨੇ ਚੋਣ ਲੜੀ ਸੀ ਸਿਮਰਜੀਤ ਸਿੰਘ ਬੈਂਸ ਹੋਰਾਂ ਨੇ ਲੁਧਿਆਣਾ ਲੋਕ ਸਭਾ ਹਲਕੇ ਤੋਂ, ਤੇ ਕਾਫੀ ਵੋਟ ਵੀ ਲੈ ਕੇ ਗਏ ਸੀ। ਆਜ਼ਾਦ ਤੌਰ ਤੇ ਉਹ ਵਿਧਾਇਕ ਵੀ ਰਹਿ ਚੁੱਕੇ ਨੇ ਲੁਧਿਆਣਾ 'ਚ, ਭਾਵੇਂ ਇਸ ਵਾਰ ਉਹ ਨਹੀਂ ਵਿਧਾਇਕ ਬਣ ਸਕੇ, ਪਰ ਇਸ ਤੋਂ ਪਹਿਲਾਂ ਉਹ ਵਿਧਾਇਕ ਰਹੇ ਨੇ ਦੋਵੇਂ ਭਰਾ ਸੋ Akali Dal ਆਲੇ ਦੁਆਲੇ ਦੀਆਂ ਸਾਰੀਆਂ ਸੰਭਾਵਨਾਵਾਂ ਜ਼ਰੂਰ ਤਲਾਸ਼ ਰਿਹਾ ਹੈ।
ਜੀ।
ਲੁਧਿਆਣੇ ਤੋਂ ਕੋਈ ਕੱਦਾਵਰ ਆਗੂ ਕੌਣ ਹੋਵੇ ਜਿਹੜਾ ਉਹਨਾਂ ਦੀ ਚੋਣ ਲੜੇ। ਉਹਨਾਂ ਨੂੰ ਦੇਖੋ ਉਮੀਦਵਾਰ ਦੀ ਤਾਂ ਭਾਲ ਹੈਗੀ ਹੈ ਨਾ ਜੀ ਲੁਧਿਆਣੇ 'ਚ। ਸੋ ਉਹਨਾਂ ਨੂੰ ਲੱਗਦਾ ਹੈ ਕਿ ਸਿਮਰਜੀਤ ਬੈਂਸ ਸ਼ਾਇਦ ਉਹਨਾਂ ਦੀ ਜਿਹੜੀ ਤੱਖੜੀ ਹੈ ਉਹਨੂੰ ਕਿਤੇ ਪਾਰ ਲੰਘਾਈ ਦੇਣ, ਲੁਧਿਆਣੇ ਤੋਂ ਲੋਕ ਸਭਾ 'ਚ ਪਹੁੰਚਾਈ ਦੇਣ, ਇੱਕ ਸੀਟ 'ਚ ਵਾਧਾ ਕਰ ਹੀ ਦੇਣ।
ਹੂੰ ਬਿਲਕੁਲ। ਹੂੰ
ਇਸ ਕਰਕੇ ਪਤਾ ਲੱਗਿਆ ਕਿ ਗੱਲਬਾਤ ਚੱਲ ਰਹੀ ਹੈ ਤੇ ਸੰਪਰਕ 'ਚ ਨੇ ਦੋਵੇਂ ਭਰਾ।
ਬਿਲਕੁਲ। ਹੂੰ
ਮਨਦੀਪ ਜੀ, ਰੇੜਕਾ ਇਹ ਪਿਆ ਹੋਇਆ ਹੈ, ਜਿਹੜੇ ਬੈਂਸ ਭਰਾ ਨੇ ਦੇਖੋ ਵੀ ਸਿਆਸਤ ਦੇ ਖਿਡਾਰੀ ਨੇ, ਲਗਾਤਾਰ ਪੰਜਾਬ ਦੀ ਸਿਆਸਤ 'ਚ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਰਹਿੰਦੇ ਨੇ ਦੋਵੇਂ ਭਰਾ, ਤੇ ਚਰਚਿਤ ਨਾਂ ਨੇ ਦੋਵੇਂ ਜਿਹੜੇ ਬੈਂਸ ਭਰਾ ਨੇ।
ਜੀ। ਹੂੰ ਬਿਲਕੁਲ। ਹੂੰ ਜੀ।
ਇਸ ਕਰਕੇ ਉਹ ਉਹ ਕਿਸੇ ਹੋਰ ਢੰਗ ਨਾਲ ਸੋਚਦੇ ਨੇ ਤੇ ਸੁਖਬੀਰ ਸਿੰਘ ਬਾਦਲ ਹੋਰ ਢੰਗ ਨਾਲ ਸੋਚ ਰਹੇ ਨੇ। ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ ਕਿ ਤੁਸੀਂ ਜਿਹੜੀ ਆਪਣੀ ਪਾਰਟੀ ਹੈ ਲੋਕ ਇਨਸਾਫ ਪਾਰਟੀ, ਇਹਨੂੰ ਸਾਡੀ ਪਾਰਟੀ 'ਚ ਮਰਜ ਕਰ ਦਿਓ, ਆਪਣੀ ਪਾਰਟੀ ਭੰਗ ਕਰਕੇ ਸਾਡੇ ਵਿੱਚ ਰਲ ਜਾਓ ਤੇ ਸਾਡੇ ਨਿਸ਼ਾਨ ਤੇ ਚੋਣ ਲੜੋ।
ਜੀ। ਹੂੰ ਜੀ।
ਤੇ ਦੂਜੇ ਪਾਸੇ ਕਹਿੰਦੇ ਬੈਂਸ ਭਰਾਵਾਂ ਦਾ ਤਰਕ ਇਹ ਹੈ ਕਿ ਅਸੀਂ ਆਪਣੀ ਪਾਰਟੀ ਅਲੱਗ ਤੋਂ ਆਪਣੀ ਜਿਹੜੀ ਹੋਂਦ ਹੈ ਉਹ ਕਾਇਮ ਰੱਖਣੀ ਹੈ, ਅਸੀਂ ਆਪਣੀ ਪਾਰਟੀ ਖਤਮ ਨਹੀਂ ਕਰਨੀ, ਤੁਸੀਂ ਸਾਡੇ ਨਾਲ ਚੋਣ ਗੱਠਜੋੜ ਕਰੋ, ਅਸੀਂ ਆਪਣੀ ਪਾਰਟੀ ਦੇ ਨਿਸ਼ਾਨ ਤੇ ਲੁਧਿਆਣਾ ਸੀਟ ਤੇ ਜਿਹੜਾ ਹੈਗੀ ਹੈ ਚੋਣ ਲੜਾਂਗੇ, ਤੁਸੀਂ ਸਾਡਾ ਜਿਹੜਾ ਹੈਗਾ ਸਪੋਰਟ ਕਰੋ, ਸਾਡਾ ਸਮਰਥਨ ਦਿਓ।
ਹੂੰ ਜੀ। ਹੂੰ
ਇੱਥੇ ਪੇਚ ਫਸਿਆ ਹੋਇਆ ਹੈ।
ਹੂੰ
ਉਹ ਚਾਹੁੰਦੇ ਨੇ ਕਿ ਜਿਵੇਂ ਢੀਂਡਸਾ ਸਾਹਿਬ ਹੋਰਾਂ ਦੀ ਪਾਰਟੀ ਮਰਜ ਹੋਈ ਸੀ akali dal ਚ, ਸੰਯੁਕਤ akali dal, ਇਵੇਂ ਸਾਡੇ ਚ akali dal ਇਹ ਜਿਹੜੀ ਲੋਕ ਇਨਸਾਫ ਪਾਰਟੀ ਵੀ ਰਲ ਜਾਵੇ, ਤੇ ਦੂਜੇ ਪਾਸੇ ਬੈਂਸ ਭਰਾ ਹੁਣ ਢੀਂਡਸੇ ਵਾਲਾ ਹਸ਼ਰ ਵੀ ਸੋ ਦੇਖ ਰਹੇ ਹੋਣਗੇ, ਪਾਰਟੀ ਨੂੰ ਮਰਜ ਕਰਨ ਤੋਂ ਬਾਅਦ ਉਹਨਾਂ ਦਾ ਕੀ ਹਸ਼ਰ ਹੋਇਆ।
ਜੀ। ਹੂੰ ਬਿਲਕੁਲ। ਹੂੰ
ਇੱਥੇ ਰੇੜਕਾ ਹੈ, ਹੁਣ ਅਗਲੇ ਦਿਨਾਂ 'ਚ ਗੱਲ ਕਿੱਥੇ ਪਹੁੰਚਦੀ ਹੈ। ਹਾਲੇ ਤਾਂ ਜਿਹੜੇ ਸਾਂਪਲਾ ਸਾਹਿਬ ਨੇ ਉਹ ਵੀ akali dal ਦੀ ਜਿਹੜੀ ਤੱਖੜੀ ਫੜਦੇ ਫੜਦੇ ਫਿਰ ਦਚਿੱਤੀ 'ਚ ਪੈ ਗਏ ਹੁਸ਼ਿਆਰਪੁਰ ਤੋਂ।
ਜੀ। ਹੂੰ ਜੀ।
ਹੋ ਸਕਦਾ ਉਹਨਾਂ ਦਾ ਜਿਹੜਾ ਮਾਮਲਾ ਵੀ ਪੇਚ ਫਸਿਆ ਹੈ ਉਹ ਵੀ ਹਾਲੇ ਵਿੱਚ ਵਿਚਾਲੇ ਹੀ ਰਹਿ ਜਾਵੇ, ਕਿਉਂਕਿ ਉਹਨਾਂ ਨੇ ਜੇ ਪਹਿਲਾਂ ਜਿਹੜਾ ਇਹ ਦਾਅਵਾ ਹੀ ਕੀਤਾ ਜਾ ਰਿਹਾ ਸੀ ਕਿ ਰਲਣ ਵਾਲੇ ਨੇ ਟਵੀਟ ਵੀ ਕਰਤਾ ਸੀ ਕਿ ਮੇਰੇ ਜੇ ਇੱਕ ਰਾਹ ਬੰਦ ਹੁੰਦਾ ਹੈ ਤਾਂ ਪਰਮਾਤਮਾ ਹੋਰ ਨਵੇਂ ਰਾਹ ਖੋਲ੍ਹ ਦਿੰਦਾ ਹੈ, ਪਰ ਇਸ ਤੋਂ ਬਾਅਦ ਉਹਨਾਂ ਨੇ ਵੀ ਚੁੱਪੀ ਸਾਧ ਲਈ ਹੈ।
ਹੂੰ ਬਿਲਕੁਲ। ਹੂੰ
ਸੋ ਇਹ ਤੇ ਬੈਂਸ ਭਰਾ ਵੀ ਹਾਲੇ ਵਿਚਾਰ ਕਰ ਰਹੇ ਨੇ, ਚਰਚਾ ਜ਼ਰੂਰ ਹੈ ਕਿ ਉਹ ਸੰਪਰਕ 'ਚ ਨੇ akali dal ਦੇ ਵਿੱਚ।
ਜੀ। ਤੇ ਚੀਲਾ ਸਾਹਿਬ, ਦੂਜੇ ਪਾਸੇ ਅੱਜ ਪੰਜਾਬ ਦੀ ਸਿਆਸਤ 'ਚ ਦੋ ਥਾਵਾਂ ਤੇ ਨਜ਼ਰ ਅਹਿਮ ਰੱਖਣ ਵਾਲੀ ਹੈ। ਇੱਕ ਪਟਿਆਲਾ ਤੋਂ ਬਾਗੀ ਟਕਸਾਲੀ ਕਾਂਗਰਸੀਆਂ ਦਾ ਰਾਜਪੁਰੇ 'ਚ ਇਕੱਠ, ਤੇ ਦੂਜੇ ਪਾਸੇ ਜੇਕਰ ਸੁਖਦੇਵ ਸਿੰਘ ਢੀਂਡਸੇ ਦੇ ਸਮਰਥਕਾਂ ਦੇ ਨਾਲ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ। ਦੋਨੇ ਅਹਿਮ ਨੇ ਜੀ ਅੱਜ ਪੰਜਾਬ ਦੀਆਂ ਚੋਣਾਂ 'ਚ।
ਬਿਲਕੁਲ ਮਨਦੀਪ ਜੀ, ਦੇਖੋ ਜਿਹੜਾ ਰਾਜਪੁਰੇ ਦਾ ਇਕੱਠ ਹੈ ਉਹਦੀ ਤਾਜ਼ਾ ਅਪਡੇਟ ਇਹ ਹੈ ਕਿ ਵੱਡੀ ਗਿਣਤੀ 'ਚ ਜਿਹੜੇ ਰਾਜਪੁਰਾ ਹਲਕੇ ਤੋਂ ਕਾਂਗਰਸ ਦੇ ਟਕਸਾਲੀ ਵਰਕਰ ਨੇ, ਸਰਦਾਰ ਹਰਦਿਆਲ ਸਿੰਘ ਕੰਬੋਜ ਦੇ ਸਮਰਥਕ ਨੇ, ਤੇ ਉੱਧਰ ਲਾਲ ਸਿੰਘ ਤੇ ਮਦਨ ਲਾਲ ਜਲਾਲਪੁਰ ਦੇ ਸਮਰਥਕ ਨੇ, ਕਹਿੰਦੇ ਉਹ ਪਹੁੰਚਣੇ ਸ਼ੁਰੂ ਹੋ ਗਏ ਨੇ ਰਾਜਪੁਰੇ ਮਹਿਫਲ ਪੈਲਸ 'ਚ।
ਹੂੰ ਜੀ। ਜੀ।
ਇਹ ਜਿਹੜਾ ਇਕੱਠ ਹੋ ਰਿਹਾ ਹੈ ਤੇ ਹੋਰ ਇੱਕ ਜਾਂ ਦੋ ਘੰਟੇ ਤੱਕ ਉਹ ਇਕੱਠ ਪੂਰਾ, ਕਹਿੰਦੇ ਵੱਡਾ ਇਕੱਠ ਇਕੱਤਰਤਾ ਹੋ ਜਾਏਗੀ।
ਹੂੰ
ਸ਼ਕਤੀ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਟਕਸਾਲੀ ਕਾਂਗਰਸੀ ਵਰਕਰਾਂ ਵੱਲੋਂ ਡਾਕਟਰ ਧਰਮਵੀਰ ਗਾਂਧੀ ਨੂੰ ਕਾਂਗਰਸ ਦਾ ਉਮੀਦਵਾਰ ਬਣਾਏ ਜਾਣ ਦੇ ਵਿਰੋਧ 'ਚ।
ਜੀ।
ਹੂੰ।
ਸੋ ਅੱਜ ਉਸ ਇਕੱਠ ਤੇ ਨਜ਼ਰਾਂ ਸਾਰੇ ਕਾਂਗਰਸ ਦੀਆਂ, ਸਾਰੇ ਪੰਜਾਬ ਦੀਆਂ, ਸਾਰੀ ਮੀਡੀਆ ਦੀਆਂ ਟਿਕੀਆਂ ਹੋਈਆਂ ਨੇ ਕਿ ਉੱਥੋਂ ਕੀ ਨਿਕਲ ਕੇ ਆਉਂਦਾ ਹੈ।
ਹੂੰ। ਜੀ।
ਪਰ ਹਰਦਿਆਲ ਸਿੰਘ ਕੰਬੋਜ ਨੇ ਕਹਿੰਦੇ ਸਪਸ਼ਟ ਕੀਤਾ ਹੈ ਵੀ ਕੋਈ ਬਗਾਵਤ ਤਾਂ ਹੋਣੀ ਨਹੀਂ, ਕੋਈ ਬਗਾਵਤ ਨਹੀਂ ਕੀਤੀ ਜਾਵੇਗੀ ਤੇ ਨਾ ਤੇ ਨਾ ਹੀ ਕੋਈ ਅਜਿਹਾ ਹੋਰ ਕਦਮ ਚੁੱਕਿਆ ਜਾਵੇਗਾ ਜਿਸ ਨਾਲ ਪਾਰਟੀ ਦਾ ਨੁਕਸਾਨ ਹੋਵੇ।
ਹੂੰ। ਜੀ। ਹੂੰ।
ਇਹ ਵੀ ਪਤਾ ਲੱਗਿਆ ਕਿ ਰਾਹੁਲ ਗਾਂਧੀ ਨੇ ਵੀ ਸਿੱਧੇ ਤੌਰ ਤੇ ਹਰਦਿਆਲ ਸਿੰਘ ਕੰਬੋਜ ਨਾਲ ਕੋਈ ਫੋਨ ਕਰਕੇ ਉਹਨਾਂ ਨਾਲ ਰਾਬਤਾ ਕਾਇਮ ਕੀਤਾ ਹੈ ਇਸ ਬਗਾਵਤ ਨੂੰ ਠੱਲ ਪਾਉਣ ਲਈ।
ਜੀ। ਹੂੰ। ਜੀ।
ਸੋ ਮਨਦੀਪ ਜੀ, ਉੱਥੇ ਮੈਨੂੰ ਲੱਗਦਾ ਵੀ ਕਿਉਂਕਿ ਕੰਬੋਜ ਸਾਹਿਬ ਕਹਿ ਹੀ ਰਹੇ ਨੇ ਕਿ ਮੈਂ ਤਾਂ ਜਿਹੜੇ ਖਫਾ ਹੋਏ ਵਰਕਰ ਸੀ ਉਹਨਾਂ ਨੂੰ ਸ਼ਾਂਤ ਕਰਨ ਲਈ ਤੇ ਉਹਨਾਂ ਦੀਆਂ ਭਾਵਨਾਵਾਂ ਨੂੰ ਜਾਣਨ ਲਈ ਇਹ ਇਕੱਠ ਕਰ ਰਿਹਾ।
ਹੂੰ।
ਉਹਨਾਂ ਨੇ ਪਾਰਟੀ ਹਾਈ ਕਮਾਂਡ ਨੂੰ ਵੀ ਸਾਰੀ ਨੂੰ ਬੁਲਾਇਆ ਹੋਇਆ ਵੀ ਸਾਡੀ ਗੱਲ ਸੁਣੋ ਇੱਥੇ ਆ ਕੇ।
ਜੀ। ਹੂੰ।
ਉੱਥੇ ਹੁਣ ਅਗਲੇ ਦੋ ਚਾਰ ਘੰਟਿਆਂ 'ਚ ਆਪਾਂ ਨੂੰ ਸਾਰਾ ਕੁਝ ਪਤਾ ਲੱਗ ਜਾਵੇਗਾ ਕਿ ਉਸ 'ਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ, ਜਿਹੜੀ ਉੱਥੇ ਹੋ ਰਹੀ ਹੈ ਇਕੱਤਰਤਾ ਰਾਜਪੁਰੇ।
ਜੀ, ਬਿਲਕੁਲ ਬਿਲਕੁਲ। ਹੂੰ।
ਦੂਜੀ ਗੱਲ ਤੁਸੀਂ ਕਰ ਰਹੇ ਹੋ ਸੁਖਦੇਵ ਸਿੰਘ ਢੀਂਡਸਾ ਬਾਰੇ।
ਹੂੰ।
ਦੇਖੋ, ਸੁਖਦੇਵ ਸਿੰਘ ਢੀਂਡਸਾ ਜਿਹੜੀ ਲੋਕ ਸਭਾ ਹਲਕੇ ਦੀ ਸੰਗਰੂਰ ਦੀ ਟਿਕਟ ਐਲਾਨੀ ਗਈ ਹੈ ਨਾ ਜੀ Akali Dal ਵੱਲੋਂ ਇਕਬਾਲ ਸਿੰਘ ਝੁੰਦੇ ਨੂੰ, ਉਸੇ ਦਿਨ ਤੋਂ ਨਾਰਾਜ਼ ਨੇ, ਕਿਉਂਕਿ ਉਹ ਆਪਣੇ ਪਰਮਿੰਦਰ ਸਿੰਘ ਢੀਂਡਸੇ ਨੂੰ ਚੋਣ ਲੜਾਉਣਾ ਚਾਹੁੰਦੇ ਸਨ।
ਜੀ। ਹੂੰ। ਹੂੰ, ਬਿਲਕੁਲ।
ਪਤਾ ਤਾਂ ਇਹ ਵੀ ਲੱਗਿਆ, ਕਹਿੰਦੇ ਉਹ ਤਾਂ ਇਹ ਵੀ ਕਹਿ ਰਹੇ ਨੇ ਵੀ ਸੁਖਬੀਰ ਸਾਡੇ ਨਾਲ ਸਿਆਸਤ ਖੇਡ ਗਿਆ ਵੀ ਸਾਨੂੰ ਦੱਸਿਆ ਨਹੀਂ।
ਹੂੰ।
ਉਹਨਾਂ ਦਾ ਕਹਿੰਦੇ ਗੁੱਸਾ ਜ਼ਿਆਦਾ ਇਹ ਹੈ ਵੀ ਚਾਹੇ ਝੁੰਦੇ ਨੂੰ ਹੀ ਟਿਕਟ ਦੇ ਦਿੰਦੇ ਪਰ ਘੱਟੋ ਘੱਟ ਸਾਨੂੰ ਵਿਸ਼ਵਾਸ ਵਿੱਚ ਤਾਂ ਲਿਆ ਜਾਂਦਾ, ਪਰ ਅਜਿਹਾ ਹੋਇਆ ਨਹੀਂ ਤੇ ਟਿਕਟ ਮਿੰਟਾਂ ਸਕਿੰਟਾਂ 'ਚ ਸੁਖਬੀਰ ਸਿੰਘ ਬਾਦਲ ਨੇ ਪਹਿਲੀ ਲਿਸਟ 'ਚ ਐਲਾਨ ਦੀ, ਇੱਥੋਂ ਤੱਕ ਕਿ ਉਹਨੂੰ ਹੋਲਡ ਵੀ ਨਹੀਂ ਰੱਖਿਆ ਵੀ ਚਲੋ ਅਜੇ ਤਾਂ ਇੱਕ ਸੂਚੀ ਹੈ Akali Dal ਦੀ ਆਣੀ ਬਾਕੀ ਸੀ ਨਾ ਜੀ, ਤੇ ਉਹ ਦੂਜੀ ਸੂਚੀ ਤੇ ਵੀ ਪਾ ਸਕਦੇ ਸੀ, ਪਰ ਨਹੀਂ, ਉਹ ਧੋਬੀ ਪਟੜੀ ਮਾਰੀ ਉਹਨਾਂ ਨੇ ਸੁਖਬੀਰ ਬਾਦਲ ਨੂੰ, ਸੁਖਬੀਰ ਬਾਦਲ ਨੇ ਢੀਂਡਸਾ ਨੂੰ।
ਹੂੰ। ਹੂੰ। ਬਿਲਕੁਲ ਜੀ, ਬਿਲਕੁਲ। ਹੂੰ। ਜੀ।
ਤੇ ਹੁਣ ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਵੀ ਕੀਤੀ ਹੈ, ਘਰੇ ਵੀ ਗਏ ਸੀ ਦੋ ਦਿਨ ਪਹਿਲਾਂ ਸੁਖਦੇਵ ਸਿੰਘ ਢੀਂਡਸਾ ਦੇ
ਹੂੰ। ਹੂੰ।
ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਉੱਥੇ ਉਹਨਾਂ ਨੇ ਪੰਦਰਾਂ ਵੀਹ ਮਿੰਟ ਗੱਲ ਵੀ ਕੀਤੀ ਹੈ, ਪਰ ਕਹਿੰਦੇ ਹਾਲੇ ਤੱਕ ਵੀ ਜਿਹੜੇ ਢੀਂਡਸਾ ਪਰਿਵਾਰ ਹੈ, ਢੀਂਡਸਾ ਦੇ ਸਮਰਥਕ ਨੇ, ਉਹ ਉਹ ਗੁੱਸੇ ਦੇ ਰੌਂ 'ਚ ਨੇ, ਹਾਲੇ ਉਹ ਚੁੱਪ ਨੇ, ਉਹਨਾਂ ਦੀ ਨਾਰਾਜ਼ਗੀ ਬਰਕਰਾਰ ਹੈ।
ਬਿਲਕੁਲ ਜੀ। ਹੂੰ। ਹੂੰ।
ਢੀਂਡਸਾ ਸੁਖਦੇਵ ਸਿੰਘ ਢੀਂਡਸਾ ਨੂੰ ਉਹਦੇ ਸਮਰਥਕਾਂ ਨੇ ਸਾਰੇ ਫੈਸਲੇ ਲੈਣ ਦੇ ਅਧਿਕਾਰ ਦਿੱਤੇ ਹੋਏ ਨੇ।
ਹੂੰ।
ਜਿਹੜੀ ਚੰਡੀਗੜ੍ਹ ਮੀਟਿੰਗ ਹੋਈ ਸੀ ਉਹਦੇ 'ਚ ਮਨਦੀਪ ਜੀ ਤੁਹਾਨੂੰ ਯਾਦ ਹੋਵੇਗਾ ਕਿ ਬਰਨਾਲਾ ਧੜਾ ਵੀ ਸ਼ਾਮਲ ਹੋਇਆ ਸੀ।
ਹੂੰ।
ਸਵਰਗਵਾਸੀ ਸਰਜੀਤ ਸਿੰਘ ਬਰਨਾਲਾ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ ਕਿਸੇ ਵੇਲੇ, ਉਹਨਾਂ ਦਾ ਪੁੱਤਰ ਗਗਨਦੀਪ ਸਿੰਘ ਵੀ ਉੱਥੇ ਸੀ। ਤੇ ਅੱਜ ਜਿਹੜੀ ਮੀਟਿੰਗ ਅੱਜ ਸੰਗਰੂਰ ਬੁਲਾਈ ਹੈ ਆਪਣੇ ਸਮਰਥਕਾਂ ਦੀ, ਸੰਗਰੂਰ ਉਹਨਾਂ ਦੀ ਰਿਹਾਇਸ਼ ਹੈ ਸੁਖਦੇਵ ਸਿੰਘ ਢੀਂਡਸਾ ਦੀ, ਉਸ ਰਿਹਾਇਸ਼ ਤੇ ਮੀਟਿੰਗ ਬੁਲਾਈ ਹੈ ਉਹਨਾਂ ਨੇ।
ਹੂੰ। ਜੀ।
ਆਪਣੇ ਜਿਹੜੇ ਸਮਰਥਕ ਨੇ, ਆਪਣੇ ਜਿਹੜੇ ਉਹਨਾਂ ਦੇ ਨਾਲ ਹਮੇਸ਼ਾ ਖੜਦੇ ਰਹੇ ਨੇ, ਹਲਕੇ ਦੇ ਵਰਕਰ ਨੇ, ਉਹਨਾਂ 'ਚ ਤਿੰਨ ਜ਼ਿਲ੍ਹਿਆਂ ਦੇ ਕਹਿੰਦੇ ਸ਼ਾਮਲ ਹੋ ਰਹੇ ਨੇ ਸਮਰਥਕ ਦੇ ਵਰਕਰ, ਜਿਨ੍ਹਾਂ 'ਚ ਸੰਗਰੂਰ, ਬਰਨਾਲਾ ਤੇ ਮਲੇਰਕੋਟਲਾ।
ਜੀ।
ਇਹ ਸਾਰਾ ਉਹ ਖੇਤਰ ਹੈ ਜਿਹੜਾ ਸੰਗਰੂਰ ਲੋਕ ਸਭਾ ਹਲਕੇ ਦਾ ਹਿੱਸਾ ਹੈ ਮਨਦੀਪ ਜੀ।
ਹੂੰ। ਹੂੰ, ਜੀ।
ਸੋ ਇਸ ਕਰਕੇ ਉੱਥੇ ਜਿਹੜੇ ਸਾਰੇ ਆਗੂ ਤੇ ਵਰਕਰ, ਕਿਉਂਕਿ ਪਹਿਲਾਂ ਚੰਡੀਗੜ੍ਹ ਵਾਲੀ ਮੀਟਿੰਗ 'ਚ ਵੀ ਦਬਾਅ ਬਣਾਉਂਦੇ ਰਹੇ ਨੇ ਉਹ ਸੁਖਦੇਵ ਸਿੰਘ ਢੀਂਡਸਾ ਤੇ ਕਿ ਕੋਈ ਵੱਖਰਾ ਰਾਹ ਅਪਣਾਓ, ਕੋਈ ਵੱਖਰਾ ਪੈਂਤੜਾ ਮੱਲੋ, ਜਿਹੜਾ Akali Dal ਨੇ ਸਾਡੇ ਨਾਲ ਸਿਆਸਤ ਖੇਡੀ ਹੈ ਉਹਦਾ ਜਵਾਬ ਦਿਓ।
ਹੂੰ।
ਭਾਵੇਂ ਕਿ ਸੁਖਦੇਵ ਸਿੰਘ ਢੀਂਡਸਾ ਉਸ ਦਿਨ ਵੀ ਵਰਕਰਾਂ ਨੂੰ ਸ਼ਾਂਤ ਕਰਦੇ ਰਹੇ ਨੇ ਕਿ ਅਸੀਂ Akali Dal ਦੇ ਨਾਲ ਰਹਿਣਾ ਹੈ, Akali Dal ਦੇ ਸਿਧਾਂਤਾਂ ਤੇ ਪਹਿਰਾ ਦੇਣਾ ਹੈ, ਵੀ ਸਾਡੇ ਨਾਲ ਭਾਵੇਂ ਸੁਖਬੀਰ ਸਿਆਸਤ ਖੇਡ ਗਿਆ ਪਰ ਅਸੀਂ ਅਜਿਹਾ ਕੁਝ ਨਹੀਂ ਕਰਨਾ ਜਿਸ ਨਾਲ ਪਾਰਟੀ ਨੂੰ ਨੁਕਸਾਨ ਹੋਵੇ।
ਹੂੰ। ਬਿਲਕੁਲ
ਅੱਜ ਉਸ ਮੀਟਿੰਗ ਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ ਮਨਦੀਪ ਜੀ, ਇਹ ਹਾਲੇ ਵਕਤ ਦੇ ਗਰਭ ਵਿੱਚ ਹੈ।
ਜੀ।
ਦੋ ਚਾਰ ਘੰਟੇ ਬਾਅਦ ਸਾਰੀ ਜਿਹੜੀ ਸਥਿਤੀ ਸਪਸ਼ਟ ਹੋ ਜਾਏਗੀ ਕਿ ਸੁਖਦੇਵ ਸਿੰਘ ਢੀਂਡਸਾ ਵਰਕਰਾਂ ਨੂੰ ਸ਼ਾਂਤ ਕਰਨ ਵਿੱਚ ਸਫਲ ਰਹਿੰਦੇ ਨੇ ਜਾਂ ਫਿਰ ਉਹਨਾਂ ਦੇ ਗੁੱਸੇ 'ਚ ਆਏ ਵਰਕਰ ਸੁਖਦੇਵ ਸਿੰਘ ਢੀਂਡਸੇ ਨੂੰ ਮੂਹਰੇ ਲਾ ਕੇ Akali Dal ਲਈ ਕੋਈ ਹੋਰ ਨਵੀਆਂ ਮੁਸ਼ਕਲਾਂ ਖੜੀਆਂ ਕਰ ਸਕਦੇ ਨੇ।
ਹੂੰ। ਹੂੰ। ਬਿਲਕੁਲ। ਤੇ ਆਖਰਕਾਰ ਹੰਸਰਾਜ ਹੰਸ ਬੀਜੇਪੀ ਦੇ ਉਮੀਦਵਾਰ ਨੇ ਫਰੀਦਕੋਟ ਤੋਂ, ਕਿਸਾਨਾਂ ਦੇ ਵਿੱਚ ਜਾ ਕੇ ਖੜੇ ਹੀ ਹੋ ਗਏ। ਉਹ ਕਹਿੰਦੇ ਵੀ ਅੱਕ ਕੇ ਕਿਸਾਨਾਂ ਨਾਲ ਗੱਲਬਾਤ ਵੀ ਕੀਤੀ ਹੈ ਤੇ ਕਹਿੰਦੇ ਕਹਿੰਦੇ ਵੀ ਹੰਸਰਾਜ ਹੰਸ ਉਹਨਾਂ ਨੇ ਬਿਨਾਂ ਨਾਮ ਲਏ ਬਾਦਲਾਂ ਦੇ ਉੱਤੇ ਤਿੱਖੇ ਸ਼ਬਦੀ ਹਮਲੇ ਕੀਤੇ। ਕਹਿੰਦੇ ਜੇਕਰ ਉਹ ਇਨਕਾਰ ਕਰ ਦਿੰਦੇ ਤਾਂ ਅੱਜ ਕਾਲੇ ਕਾਨੂੰਨ ਨਾ ਬਣਦੇ, ਜਿਹੜੇ ਜਿਨ੍ਹਾਂ ਕਰਕੇ ਸਾਰਾ ਇਹ ਰੌਲਾ ਪਿਆ ਹੋਇਆ ਕਹਿੰਦੇ।
ਮਨਦੀਪ ਜੀ ਦੇਖੋ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦਾ ਪੰਜਾਬ 'ਚ ਹਰ ਥਾਂ ਵਿਰੋਧ ਹੋ ਰਿਹਾ ਹੈ।
ਬਿਲਕੁਲ ਜੀ।
ਭਾਵੇਂ ਕੱਲ੍ਹ ਵੀ ਤੁਸੀਂ ਦੇਖ ਲਓ, ਮਾਨਸੇ ਪਰਮਪਾਲ ਕੌਰ ਸਿੱਧੂ ਦਾ ਫੇਰ ਦੁਬਾਰਾ ਵਿਰੋਧ ਹੋਇਆ, ਅੰਮ੍ਰਿਤਸਰ ਤਰਨਜੀਤ ਸਿੰਘ ਸੰਧੂ ਦਾ ਵਿਰੋਧ ਹੋਇਆ, ਗੁਰਦਾਸਪੁਰ ਦਿਨੇਸ਼ ਸਿੰਘ ਬੱਬੂ ਜਿਹੜੇ ਭਾਜਪਾ ਦੇ ਉਮੀਦਵਾਰ ਨੇ ਉਹਨਾਂ ਦਾ ਵਿਰੋਧ ਹੋਇਆ।
ਹੂੰ। ਜੀ। ਹੂੰ। ਬਿਲਕੁਲ।
ਤੇ ਰਹੀ ਗੱਲ ਹੰਸਰਾਜ ਹੰਸ ਦੀ, ਇਹਨਾਂ ਦਾ ਤਾਂ ਮੁੱਢ ਤੋਂ ਹੀ ਬਹੁਤ ਜ਼ਿਆਦਾ ਹੀ ਵਿਰੋਧ ਹੋ ਰਿਹਾ ਕੁਝ ਹੰਸਰਾਜ ਹੰਸ ਦਾ ਤਾਂ ਬਹੁਤ ਵਿਰੋਧ ਹੈ।
ਹੂੰ।
ਤੇ ਕੱਲ੍ਹ ਹਾਰ ਕੇ ਹੰਸਰਾਜ ਹੰਸ ਕਿਸਾਨਾਂ ਦੇ ਆਹਮੋ ਸਾਹਮਣੇ ਜਾ ਕੇ ਖੜ ਕੇ ਤੇ ਤਰਲੇ ਕੱਢੇ ਹੰਸਰਾਜ ਹੰਸ ਨੇ ਮਨਦੀਪ ਜੀ ਉੱਥੇ।
ਜੀ।
ਉਹ ਬੜੇ ਜਜ਼ਬਾਤੀ ਹੋਏ, ਬੜੇ ਭਾਵੁਕ ਹੋ ਕੇ ਉਹਨਾਂ ਨੇ ਕਿਸਾਨਾਂ ਨੂੰ ਇੱਕ ਕਿਸਮ ਦਾ ਆਪਣੇ ਨਾਲ ਰਲਾਉਣ ਦੀਆਂ, ਆਪਣੀਆਂ ਜਿਹੜੇ ਉਹਨਾਂ ਤੇ ਗੁੱਸਾ ਹੈ ਉਹਨੂੰ ਦੂਰ ਕਰਕੇ ਸਾਰੀਆਂ ਨਾਰਾਜ਼ਗੀਆਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਉਹਨੇ। ਭਾਵੁਕਤਾ ਬਸ ਇਮੋਸ਼ਨਲੀ ਉਹਨਾਂ ਨੇ ਕਿਸਾਨਾਂ ਨਾਲ ਗੱਲ ਕੀਤੀ ਕੱਲ੍ਹ ਬਹੁਤ, ਤੇ ਉਹਨਾਂ ਨੇ ਬਹੁਤ ਜੀ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਉਹਨਾਂ ਨੇ ਬਾਦਲਾਂ ਦਾ ਨਾਂ ਨਹੀਂ ਲਿਆ, ਪਰ ਉਹਨਾਂ ਨੇ ਕਿਹਾ ਵੀ ਜਿਹੜੇ ਉਦੋਂ ਦਿੱਲੀ 'ਚ ਮੰਤਰੀ ਸੀ, ਜਿਹੜੇ ਖੈਰ ਖਵਾਹ ਬਣਦੇ ਨੇ ਕਿਸਾਨਾਂ ਦੇ, ਵੀ ਉਦੋਂ ਵਜ਼ੀਰੀਆਂ ਦਾ ਆਨੰਦ ਮਾਣ ਰਹੇ ਸੀ, ਕੁਝ ਐਮਪੀ ਵੀ ਸੀ ਉਹਨਾਂ 'ਚ, ਵੀ ਜੇ ਉਹ ਵਿਰੋਧ ਕਰ ਦਿੰਦੇ ਤਾਂ ਅੱਜ ਸ਼ਾਇਦ ਮੈਂ ਖਲਨਾਇਕ ਨਾ ਬਣਦਾ, ਅੱਜ ਤੁਸੀਂ ਮੇਰੇ ਖਿਲਾਫ ਇੰਨੇ ਗੁੱਸੇ ਭਰੇ ਰੌਂ 'ਚ ਦਿਖਾਈ ਨਾ ਦਿੰਦੇ।
ਜੀ। ਹੂੰ। ਹੂੰ। ਹੂੰ।
ਉਹਨਾਂ ਨੇ ਸਾਰੀਆਂ ਗੱਲਾਂ ਕਹੀਆਂ।
ਜੀ।
ਉਹਨਾਂ ਨੇ ਤਾਂ ਇਹ ਵੀ ਕਿਹਾ ਵੀ ਜੇ ਉਹ ਵਿਰੋਧ ਕਰ ਦਿੰਦੇ ਤਾਂ ਜਿਹੜੇ ਹੈਗੇ ਨੇ ਕਾਨੂੰਨ, ਤਿੰਨ ਕਾਲੇ ਕਾਨੂੰਨਾਂ ਦਾ ਨਾਂ ਜਿਹਨੂੰ ਸਾਰਾ ਪੰਜਾਬ ਦਿੰਦਾ ਹੈ, ਜਿਹੜੇ ਤੇ ਸੈਂਟਰ ਜਿਹਨੂੰ ਖੇਤੀਬਾੜੀ ਦੇ ਕਾਨੂੰਨ ਦੱਸਦਾ ਹੈ, ਵੀ ਇਹ ਬਣਨੇ ਹੀ ਨਹੀਂ ਸੀ।
ਹੂੰ।
ਉਹ ਕਹਿੰਦੇ ਇਹਨਾਂ ਦੀ ਸਾਰਿਆਂ ਦੀ ਮਿਲੀ ਭੁਗਤ ਨਾਲ ਹੀ ਇਹ ਕਾਨੂੰਨ ਹੋਂਦ ਚ ਆਏ ਸੀ।
ਹੂੰ।
ਹੂੰ
ਤੇ ਉਹਨਾਂ ਨੇ ਹੋਰ ਵੀ ਬਹੁਤ ਕੁਝ ਕਿਹਾ ਮਨਦੀਪ ਜੀ। ਉਹ ਕਹਿੰਦੇ ਮੈਨੂੰ ਵੀ ਪੰਜਾਬ ਵੱਲ ਤਾਂ ਮੈਂ ਜਦੋਂ ਵੀ ਆਇਆ ਉਦਾਸ ਹੋ ਕੇ ਪਰਤਿਆ, ਮੈਨੂੰ ਤਾਂ ਤੁਸੀਂ ਇੱਕ ਵਾਰੀ ਵੀ ਨਹੀਂ ਜਿਤਾਇਆ, ਮੈਂ ਤਾਂ ਦਿੱਲੀ ਤੋਂ ਰੁਲ ਖੁਲ ਕੇ ਪਹਿਲੀ ਵਾਰੀ ਪਾਰਲੀਮੈਂਟ 'ਚ ਗਿਆ ਸੀ।
ਹੂੰ
ਉਹਨਾਂ ਨੇ ਇਹ ਵੀ ਕਿਹਾ ਹੰਸਰਾਜ ਹੰਸ ਨੇ ਮਨਦੀਪ ਜੀ ਕਿ ਮੇਰਾ ਕੋਈ ਕਸੂਰ ਨਹੀਂ ਹੈ, ਤੁਸੀਂ ਮੈਂ ਪੰਜਾਬ ਪੰਜਾਬ ਦੇ ਖਿਲਾਫ ਜਾਂ ਕਿਸਾਨਾਂ ਦੇ ਖਿਲਾਫ ਕਦੇ ਇੱਕ ਲਫ਼ਜ਼ ਵੀ ਬੋਲਿਆ ਹੋਵੇ ਨਾ, ਕਹਿੰਦੇ ਮੇਰੇ ਜ਼ਬਾਨ ਹੀ ਕੱਟ ਦਿਓ ਭਾਵੇਂ ਕੱਲ੍ਹ ਨੂੰ, ਇੱਥੇ ਤੱਕ ਵੀ ਬੋਲ ਗਏ।
ਜੀ ਹੂੰ ਹੂੰ ਬਿਲਕੁਲ।
ਤੇ ਉਹਨਾਂ ਨੇ ਇਹ ਵੀ ਕਿਹਾ ਫਿਰ ਹਾੜੇ ਕੱਢਦਿਆਂ ਉਹਨਾਂ ਨੇ ਕਿਸਾਨਾਂ ਤੋਂ ਮਦਦ ਵੀ ਮੰਗੀ, ਕਹਿੰਦੇ ਇੱਕ ਵਾਰੀ ਮੈਂ ਮੈਂ ਮਜ਼ਦੂਰ ਦਾ ਪੁੱਤ ਹਾਂ, ਮੇਰੇ ਤੇ ਇੱਕ ਵਾਰੀ ਜ਼ਰੂਰ ਕੋਈ ਯਕੀਨ ਕਰਕੇ ਮੇਰੇ ਸਿਰ ਤੇ ਆਪਣਾ ਹੱਥ ਰੱਖੋ।
ਹੂੰ ਹਾਂ। ਹੂੰ
ਉਹਨਾਂ ਨੇ ਕਿਹਾ ਮੈਂ ਤੁਹਾਡਾ ਬੱਚਾ ਹਾਂ, ਮੈਂ ਤੁਹਾਡਾ ਵਕੀਲ ਬਣਾਂਗਾ ਕੇਂਦਰ 'ਚ ਜਾ ਕੇ, ਮੈਂ ਤੁਹਾਡਾ ਖਾ ਖਾ ਕੇ ਪਲਿਆ ਹਾਂ, ਮੈਂ ਤੁਹਾਡੇ ਨਾਲ ਗੱਦਾਰੀ ਨਹੀਂ ਕਰੂੰਗਾ।
ਹੂੰ
ਸੋ ਬਹੁਤ ਕੁਝ ਕਿਹਾ ਹੰਸਰਾਜ ਹੰਸ ਨੇ, ਕਿਉਂਕਿ ਵੈਸੇ ਵੀ ਉਹ ਗਾਇਕ ਨੇ, ਗੀਤਕਾਰ ਨੇ, ਅਦਾਕਾਰ ਨੇ ਤੇ ਮੌਕੇ ਅਨੁਸਾਰ ਗੱਲ ਕਰਨੀ ਜਾਣਦੇ ਨੇ। ਉਹਨਾਂ ਨੇ ਇਸ ਭਾਵੁਕਤਾ ਵਾਸਤੇ ਇਮੋਸ਼ਨਲ ਹੋ ਕੇ ਕਿਸਾਨਾਂ ਨੂੰ ਇਮੋਸ਼ਨਲ ਟੱਚ ਦਿੱਤੀ, ਆਪਣੇ ਬੇਕਸੂਰ ਹੋਣ ਦੀ ਗੁਹਾਰ ਲਾਈ ਕਿਸਾਨਾਂ ਦੇ ਅੱਗੇ।
ਹੂੰ
ਪਰ ਕਿਸਾਨਾਂ ਨੇ ਦੁਬਾਰਾ ਫਿਰ, ਕਿਉਂਕਿ ਕਿਸਾਨ ਅੱਜ ਕੱਲ੍ਹ ਬੜੇ ਸਵਾਲਾਂ ਜਵਾਬਾਂ ਦੇ ਰੌਂਚ ਨੇ, ਬੜੇ ਸੁਲਝੇ ਹੋਏ ਆਗੂ ਕਿਸਾਨਾਂ ਦੀ ਅਗਵਾਈ ਕਰ ਰਹੇ ਨੇ ਬਹੁਤੀਆਂ ਥਾਵਾਂ ਤੇ। ਉਹਨਾਂ ਨੇ ਕਿਹਾ ਜੀ ਤੁਸੀਂ ਜਿਹੜਾ ਹੈਗਾ ਲਖੀਮਪੁਰ ਖੇ ਜਿਹੜਾ ਕਾਂਡ ਹੋਇਆ ਸੀ ਜਿਹਨੇ ਕਿਸਾਨ ਮਾਰੇ ਸੀ ਮਿਸ਼ਰਾ ਟੋਨੀ, ਉਹਨੂੰ ਤੁਸੀਂ ਟੈਨੀ ਮਿਸ਼ਰਾ ਉਹਨੂੰ ਕਿਉਂ ਟਿਕਟ ਦਿੱਤੀ, ਤੇ ਕਿਸਾਨਾਂ ਨਾਲ ਜਿਹੜੇ ਵਾਅਦੇ ਕੀਤੇ ਸੀ ਵਫਾ ਕਿਉਂ ਨਹੀਂ ਹੋਏ, ਤੁਸੀਂ ਹੁਣ ਕਿਸਾਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ।
ਹੂੰ ਹੂੰ
ਸੋ ਕਿਸਾਨਾਂ ਨੇ ਵੀ ਕਾਫੀ ਸਵਾਲ ਜਵਾਬ ਕੀਤੇ, ਪਰ ਜ਼ਰੂਰ ਹੰਸਰਾਜ ਹੰਸ ਇੱਕ ਵਾਰ ਕੱਲ੍ਹ ਭਾਵੁਕ ਹੋ ਕੇ akali dal ਨੂੰ, ਉਹਨਾਂ ਨੇ akali dal ਤੇ ਰੱਜ ਕੇ ਭਾਵੇਂ ਨਾਂ ਨਹੀਂ ਲਿਆ ਬਾਦਲ ਪਰਿਵਾਰ ਦਾ ਜਾਂ ਹਰਸਿਮਰਤ ਕੌਰ ਬਾਦਲ ਦਾ, ਪਰ ਕਿਉਂਕਿ ਦੋਵੇਂ ਸੀ ਨਾ, ਜੇ ਐਮਪੀ ਸੀ ਤਾਂ ਸੁਖਬੀਰ ਸਿੰਘ ਬਾਦਲ ਸੀ ਤੇ ਜੇ ਵਜ਼ੀਰ ਸੀ ਤਾਂ akali dal ਦੇ ਉੱਥੇ ਹਰਸਿਮਰਤ ਕੌਰ ਬਾਦਲ ਸੀ ਜਿਹੜੇ ਲੋਕ ਸਭਾ 'ਚ ਸੀ, ਹੋਰ ਤਾਂ ਕੋਈ ਹੈ ਹੀ ਨਹੀਂ ਸੀ ਤੀਜਾ।
ਜੀ ਹੂੰ ਬਿਲਕੁਲ ਜੀ। ਹੂੰ
ਇਸ ਕਰਕੇ ਬਿਨਾਂ ਨਾਂ ਲਏ ਤੋਂ ਜਿਹੜੇ ਨਿਸ਼ਾਨੇ ਲਾ ਲਾਏ ਜਾ ਰਹੇ ਸੀ ਉਹ ਸਿੱਧੇ ਸਿੱਧੇ ਤੌਰ ਤੇ ਬਾਦਲਾਂ ਦੇ ਖਿਲਾਫ ਨਿਸ਼ਾਨੇ ਸੀ ਹੰਸਰਾਜ ਹੰਸ।
ਬਿਲਕੁਲ ਜੀ। ਹੂੰ ਬਿਲਕੁਲ ਜੀ। ਤੇ ਚੀਲਾ ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਪੰਜਾਬ ਦੇ ਵਿੱਚ ਗੜੇਮਾਰੀ ਹੋਈ ਆ ਉਹਦੇ ਉੱਤੇ ਬਿਆਨ ਦਿੱਤਾ, ਕਹਿੰਦੇ ਅਸੀਂ ਹਰ ਦਾਣੇ ਦੀ ਭਰਪਾਈ ਕਰਾਂਗੇ, ਪਰ ਵਿਰੋਧੀ ਤੇ ਲੋਕ ਇਹੀ ਸਵਾਲ ਕਰ ਰਹੇ ਨੇ, ਕਹਿੰਦੇ ਵੀ ਮੁਰਗੀ ਦੇ ਪੈਸੇ ਕਿੱਥੇ ਨੇ, ਬੱਕਰੀਆਂ ਦੇ ਪੈਸੇ ਕਿੱਥੇ ਨੇ? ਇਹਨੂੰ ਲੈ ਕੇ ਪਾਰਟੀ ਦੇ ਉੱਤੇ ਤੰਜ ਵੀ ਕੱਸੇ ਜਾ ਰਹੇ ਨੇ। ਕਿਵੇਂ ਵੇਖਦੇ ਹੋ ਕਿ ਇਹ ਸਿਆਸੀ ਜਿਹੜੇ ਦੌਰ ਚੱਲ ਰਿਹਾ ਵੋਟਾਂ ਦਾ, ਉਹਦੇ ਕਰਕੇ ਬਿਆਨ ਦਿੱਤਾ ਗਿਆ ਜਾਂ ਫਿਰ ਦਿਲੋਂ ਬਿਆਨ ਦਿੱਤੇ ਗਏ ਸਰਕਾਰ ਦੇ ਵੱਲੋਂ?
ਮਨਦੀਪ ਜੀ ਦੇਖੋ ਇਵੇਂ ਹੈ ਕਿ ਕੱਲ੍ਹ ਕੁਦਰਤ ਦੀ ਬਹੁਤ ਕਰੋਪੀ ਹੋਈ, ਵਾਢੀ ਦਾ ਬਹੁਤ ਜ਼ੋਰ ਚੱਲ ਰਿਹਾ ਸੀ ਲਗਾਤਾਰ, ਤੇ ਪੰਜਾਬ ਦੇ ਅੱਠ ਤੋਂ ਦਸ ਜ਼ਿਲ੍ਹਿਆਂ 'ਚ ਕਾਫੀ ਜ਼ਿਆਦਾ ਨੁਕਸਾਨ ਹੋਇਆ।
ਹੂੰ ਜੀ। ਹੂੰ
ਗੜੇਮਾਰੀ ਨਾਲ ਵੀ, ਤੇਜ਼ ਹਵਾਵਾਂ ਨਾਲ ਜਿਹੜੀਆਂ ਸਬਜ਼ੀਆਂ ਦੀਆਂ ਵੇਲਾਂ ਸੀ ਉਹ ਸਾਰੀਆਂ ਖਰਾਬ ਹੋ ਗਈਆਂ। ਖਰਬੂਜਿਆਂ ਦੀ ਫਸਲ ਜਿਹੜੀ ਕਿ ਲਗਭਗ ਆਉਣੀ ਸ਼ੁਰੂ ਹੋ ਗਈ ਸੀ ਮਾਰਕੀਟ 'ਚ, ਉਹਦਾ ਬਹੁਤ ਵੱਡਾ ਨੁਕਸਾਨ ਹੋਇਆ। ਕਣਕ ਜਿਹੜੀ ਜਿੱਥੇ ਗੜੇਮਾਰੀ ਹੋ ਗਈ, ਕਣਕ ਦੇ ਸਾਰੇ ਦਾਣੇ ਝੜ ਗਏ, ਕਣਕ ਦੇ ਵਾਢੀ ਦੇ ਕੰਮ ਨੂੰ ਬ੍ਰੇਕਾਂ ਲੱਗ ਗਈਆਂ, ਮੰਡੀਆਂ 'ਚ ਪਈ ਕਣਕ ਭਿੱਜ ਗਈ। ਸੋ ਕਾਫੀ ਜ਼ਿਆਦਾ ਨੁਕਸਾਨ ਕੱਲ੍ਹ ਦੇ ਜਿਹੜੀ ਬੇਮੌਸਮੀ ਬਾਰਿਸ਼ ਹੋਈ ਹੈ ਉਹਦਾ ਉਹਦੇ ਨਾਲ ਹੋਇਆ, ਤੇ ਜਿਹੜਾ ਅੰਨਦਾਤਾ ਹੈ ਕਾਫੀ ਫਿਕਰਾਂ 'ਚ ਹੈ।
ਹੂੰ
ਮੁੱਖ ਮੰਤਰੀ ਦਾ ਜਿਹੜਾ ਬਿਆਨ ਆਇਆ ਹੈ ਕਿ ਇੱਕ ਇੱਕ ਦਾਣੇ ਦਾ ਤੁਹਾਨੂੰ ਦੇਵਾਂਗੇ ਮੁਆਵਜ਼ਾ, ਮਨਦੀਪ ਜੀ ਇਹ ਸਿਆਸੀ ਸਟੰਟ ਹੈ, ਇਸ ਤੋਂ ਬਿਨਾਂ ਕੁਛ ਨਹੀਂ।
ਹਾਂ
ਤੁਸੀਂ ਦੇਖਿਆ ਹੋਣਾ ਹੈ ਕਿ ਜਦੋਂ ਪੰਜਾਬ 'ਚ ਹੜ੍ਹ ਆਏ ਸੀ ਲੰਘੇ ਵਰੇ, ਕਿੰਨਾ ਨੁਕਸਾਨ ਪੰਜਾਬ 'ਚ ਹੋਇਆ ਸੀ।
ਹੂੰ ਬਿਲਕੁਲ ਜੀ। ਹੂੰ
ਉਦੋਂ ਮੁੱਖ ਮੰਤਰੀ ਸਾਹਿਬ ਦਾ ਕੀ ਬਿਆਨ ਸੀ? ਥਾਂ ਥਾਂ ਜਾਂਦੇ ਰਹੇ, ਤੁਹਾਨੂੰ ਜੇ ਕਿਸੇ ਦੀ ਮੁਰਗੀ ਮਰ ਗਈ ਤਾਂ ਵੀ ਪੈਸਾ ਦੇਵਾਂਗੇ, ਕਿਸੇ ਦੀ ਬੱਕਰੀ ਮਰ ਗਈ ਤਾਂ ਵੀ ਪੈਸਾ ਦੇਵਾਂਗੇ। ਅੱਜ ਲੋਕ ਪੁੱਛ ਰਹੇ ਨੇ, ਭਾਈ ਤੁਸੀਂ ਮੁਰਗੀ ਤੇ ਬੱਕਰੀ ਦੇ ਪੈਸੇ ਦੇਣ ਦੀ ਗੱਲ ਕਰ ਰਹੇ ਸੀ, ਸਾਡੇ ਤਾਂ ਮਕਾਨ ਢਹਿ ਗਏ ਸੀ, ਉਹਨਾਂ ਦੀ ਕੋਈ ਦਵਾਨੀ ਨਹੀਂ ਆਈ, ਉਹਨਾਂ ਨੂੰ ਛੱਤ ਨਸੀਬ ਨਹੀਂ ਹੋਈ ਅੱਜ ਤੱਕ।
ਹੂੰ ਹੂੰ
ਸਾਡੇ ਹੁਣ ਘੱਗਰ ਨੇ ਕਿੰਨਾ ਨੁਕਸਾਨ ਕੀਤਾ ਸੀ, ਦੋ ਦੋ ਤਿੰਨ ਤਿੰਨ ਫੁੱਟ ਗਾਰ ਚੜ੍ਹ ਗਈ ਸੀ ਖੇਤਾਂ 'ਚ, ਉਹਨਾਂ ਨੂੰ ਇੱਕ ਨਵੇਂ ਪੈਸੇ ਦਾ ਮੁਆਵਜ਼ਾ ਨਹੀਂ ਮਿਲਿਆ।
ਜੀ।
ਉਲਟਾ ਕਿਸਾਨਾਂ ਨੂੰ ਉਹ ਗਾਰ ਨੂੰ ਸਾਫ਼ ਕਰਾਉਣ ਲਈ ਦੁਬਾਰਾ ਫਸਲ ਬੀਜਣ ਲਈ ਆਪਣੇ ਪੱਲਿਓਂ ਪੈਸੇ ਖਰਚਣੇ ਪਏ। ਤੁਹਾਨੂੰ ਯਾਦ ਹੋਵੇਗਾ ਕਿ ਹਾਲੇ ਥੋੜ੍ਹੇ ਦਿਨ ਪਹਿਲਾਂ ਹੀ ਬਠਿੰਡੇ ਜਦੋਂ ਗਏ ਸੀ ਜਿਹੜੇ ਵਕੀਲਾਂ ਕੋਲ ਆਪਣਾ ਚੋਣ ਪ੍ਰਚਾਰ ਕਰਨ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਉਦੋਂ ਕਿਸਾਨਾਂ ਨੇ ਘੇਰ ਲਿਆ ਸੀ ਉਹਨਾਂ ਨੂੰ, ਤੇ ਉਹਨਾਂ ਦੇ ਬੇਟਾ ਜਿਹੜੇ ਅਮਿਤ ਖੁੱਡੀਆਂ ਉਹਨਾਂ ਨੂੰ ਕਿੰਨੇ ਪਿੰਡਾਂ 'ਚ ਘੇਰਿਆ ਜਾ ਰਿਹਾ।
ਹੂੰ ਹੂੰ ਬਿਲਕੁਲ।
ਸਵਾਲ ਕੀ ਕਰ ਰਹੇ ਨੇ ਉਹ? ਇਹੀ ਸਵਾਲ ਨੇ ਨਾ ਜੀ ਕਿ ਬੱਕਰੀ ਤੇ ਮੁਰਗੀ ਦੇ ਪੈਸੇ ਕਿੱਥੇ ਨੇ ਭਾਈ ਦੱਸੋ, ਸਾਡੀ ਫਸਲਾਂ ਦਾ ਇੰਨਾ ਨੁਕਸਾਨ ਹੋਇਆ, ਸਾਨੂੰ ਮੁਆਵਜ਼ਾ ਇੱਕ ਨਵੇਂ ਪੈਸੇ ਦਾ ਤੁਸੀਂ ਦਿੱਤਾ ਨਹੀਂ।
ਹੂੰ
ਸੋ ਮਨਦੀਪ ਜੀ ਇਹ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਬਿਲਕੁਲ ਚੋਣ ਸਟੰਟ ਹੈ।
ਹੂੰ
ਗਰਦਾਰੀਆਂ ਹੋਣਗੀਆਂ, ਗਰਦ ਗਰਦਾਰੀਆਂ 'ਚ ਪਟਵਾਰੀ ਜਾਣਗੇ ਪਿੰਡਾਂ 'ਚ ਤੇ ਉਹ ਆਪਣੇ ਕਾਗਜ਼ਾਂ ਦਾ ਘਰ ਪੂਰਾ ਕਰਕੇ ਉਹ ਡੀਸੀ ਡਿਪਟੀ ਕਮਿਸ਼ਨਰ ਨੂੰ ਰਿਪੋਰਟ ਦੇ ਦੇਣਗੇ, ਡਿਪਟੀ ਕਮਿਸ਼ਨਰ ਅੱਗੇ ਪੰਜਾਬ ਸਰਕਾਰ ਨੂੰ ਰਿਪੋਰਟ ਦੇ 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 ਦੇਵੇਗੀ, ਤੇ ਜਿਹੜਾ ਸਾਰਾ ਇਹ ਮੁਆਵਜ਼ਾ ਇਹ ਕਾਗਜ਼ਾਂ 'ਚ ਰੁਲ ਜਾ ਰੁਲਦਾ ਰਹੇਗਾ।
ਜੀ ਬਿਲਕੁਲ।
ਕਿਸੇ ਖੁਸ਼ ਨਸੀਬ ਕਿਸਾਨ ਨੂੰ ਭਾਵੇਂ ਕੋਈ ਚਾਰ ਪੈਸੇ ਮਿਲ ਜਾਣ, ਅਦਰਵਾਈਜ਼ ਇਹ ਮੁਆਵਜ਼ਾ ਮੁਆਵਜ਼ਾ ਮਨਦੀਪ ਜੀ ਤੁਸੀਂ ਦੇਖਿਆ ਹੋਣਾ ਲੰਮੇ ਸਮੇਂ ਤੋਂ ਲਗਾਤਾਰ ਦੇਖ ਰਹੇ ਹਾਂ ਕਿ ਬਹੁਤ ਘੱਟ ਕਿਸਾਨਾਂ ਦੇ ਹਿੱਸੇ ਆਉਂਦਾ ਹੈ, ਬਿਲਕੁਲ ਨਹੀਂ ਦਿੱਤਾ ਜਾਂਦਾ।
ਹੂੰ ਹੂੰ
ਸਿਰਫ ਇਹ ਜਿਹੜਾ ਦਾਅਵਾ ਤੇ ਵਾਅਦੇ ਬਣ ਕੇ ਰਹਿ ਜਾਂਦਾ ਹੈ ਤੇ ਰਾਜਨੀਤਿਕ ਬਿਆਨਾਂ ਦੇ ਤੌਰ ਤੇ ਹੀ ਤੁਸੀਂ ਮੁੱਖ ਮੰਤਰੀ ਦੇ ਇਸ ਬਿਆਨ ਨੂੰ ਆਪਾਂ ਦੇਖ ਸਕਦੇ ਹਾਂ।
ਬਿਲਕੁਲ ਬਿਲਕੁਲ। ਤੇ ਚੀਲਾ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਦਰਸ਼ਕਾਂ ਨਾਲ ਸਾਂਝੇ ਕੀਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।